ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀ, ਫਤਿਹ ਕੀ ਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਸ ਤਰ੍ਹਾਂ ਆਪ ਨੂੰ ਪਤਾ ਹੈ, ਮੱਕੀ ਦੇ ਕਾਜੀ ਨਾਲ ਮਹਾਰਾਜ ਦੀ ਵਾਰਤਾਲਾਪ, ਸਵਾਲ ਜਵਾਬ ਹੋ ਰਿਹਾ ਹੈ। ਕਾਜੀ ਸਵਾਲ ਕਰਦਾ ਹੈ, ਮਹਾਰਾਜ ਉਸ ਦਾ ਬੜੀ ਵਿਸਥਾਰ ਵਿੱਚ ਜਵਾਬ ਦਿੰਦੇ ਨੇ। ਹੌਲੀ ਹੌਲੀ ਮਹਾਰਾਜ ਦੀ ਗੱਲ ਨੂੰ ਸਮਝ ਰਿਹਾ ਹੈ। ਸੋ ਆਓ ਅੱਗੇ ਦੇਖੀਏ ਸਵਾਲ ਜਵਾਬ ਵਿੱਚ ਕੀ ਕਹਿ ਰਹੇ ਨੇ ਮਹਾਰਾਜ। ਸਵਾਲ ਕਰਦਾ ਕਾਜੀ, ਕਾਜੀ ਰੁਕਮਦੀਨ ਸੂਰਾ, ਆਖੀ ਨਾ ਆਖੀ ਰੁਕਮ ਰੁਕਨ ਨਲ, ਨਾਨਕ ਲਿਖਿਆ ਵਿੱਚ ਕੁਰਾਨ। ਚੌਦਾਂ ਤਬਕ ਜਹਾਨ ਵਿੱਚ ਜਿਮੀ ਤੇ ਆਸਮਾਨ, ਚੌਦਾਂ ਤਬਕ ਜਹਾਨ ਵਿੱਚ ਜਿਮੀ ਤੇ ਅਸਮਾਨ, ਜ਼ਮੀਨ ਤੇ ਅਸਮਾਨ, ਤਿਸ ਵਿੱਚ ਨੂਰ ਮੁਹੰਮਦੀ ਰੋਸ਼ਨ ਬਲੇ ਚਿਰਾਗ। ਕਹਿੰਦਾ ਮੁਹੰਮਦੀ ਦਾ ਇਹਦੇ 'ਚ ਚਿਰਾਗ ਬਲਦਾ ਇਤਨੀ ਇਤਨੀ ਜਗ੍ਹਾ ਦੇ ਵਿੱਚ, ਚੌਦਾਂ ਤਬਕ ਜਹਾਨ ਵਿੱਚ ਜਿਮੀ ਤੇ ਸੀ। ਕਹਿੰਦੇ ਇੰਨੇ ਜਹਾਨਾਂ ਵਿੱਚ, ਜ਼ਮੀਨ ਤੇ ਆਸਮਾਨ ਵਿੱਚ ਮੁਹੰਮਦੀ ਦਾ ਰੋਸ਼ਨ ਚਿਰਾਗ ਚੱਲ ਰਿਹਾ ਹੈ, ਬਲੇ ਚਿਰਾਗ। ਕਹਿੰਦੇ ਇਹਦਾ ਚਿਰਾਗ ਬਲ ਰਿਹਾ ਹੈ। ਜਿੱਤੀ ਉਮਤ ਨਬੀ ਦੀ ਤਿੰਨਾ ਦੂਜਕ ਆਂਚ ਨ ਲਾਗ।
ਰਹੇ ਕੁਰਾਨੋਂ ਬਾਹਰੇ, ਤਿਨਾ ਨਬੀ ਨ ਭਰੇ ਸਫਾਤ। ਉਹ ਪਾਕਾਂ ਵਿੱਚ ਨਾ ਲਿਖੀਅਨ, ਰਹੇ ਸਦਾ ਨਾਪਾਕ। ਕਹਿੰਦਾ ਉਹ ਪਾਕਾਂ ਵਿੱਚ ਨਹੀਂ ਆਉਂਦਾ, ਹਮੇਸ਼ਾ ਨਾਪਾਕ ਹੈ। ਸਾਹਿਬ ਫਰਮਾਨ ਕਰਦੇ ਨੇ, ਜਵਾਬ ਦੇ ਰਹੇ ਨੇ ਨਾਨਕ ਸ਼ਾਹ ਸੂਰਾ, ਕਿਉਂਕਿ ਅਰਬ ਕੰਟਰੀ ਵਿੱਚ ਮਹਾਰਾਜ ਨੂੰ ਸ਼ਾਹ ਸੂਰਾ ਕਰਕੇ ਜਾਣਦੇ ਸੀ, ਪੀਰ ਪੈਗੰਬਰ ਕਰਕੇ ਜਾਣਦੇ ਸੀ। ਸੋ ਗੁਰੂ ਨਾਨਕ ਸਾਹਿਬ ਕੀ ਆਖਦੇ? ਨਾਨਕ ਆਖਣ ਰੁਕਮਦੀਨ, ਸੱਚਾ ਸੁਣੋ ਸਵਾਲ। ਅਸਮਾਨਾਂ ਅਸਮਾਨ ਲੱਖ ਲੱਖ, ਪਾਤਾਲਾਂ ਪਾਤਾਲ। ਕਹਿੰਦੇ ਰੁਕਮਦੀਨ ਤੇ ਚੌਦਾਂ ਤੁਬਕ ਜਹਾਨ ਵਿੱਚ ਜਿਵੇਂ ਅਸਮਾਨ ਤੂੰ ਤੇ ਇੰਨੇ ਗਿਣਦਾ ਹੈ ਨਾ, ਇਹਦੇ ਇਹਦਾ ਤਾਂ ਕੋਈ ਅੰਤ ਹੀ ਹੈ ਨਹੀਂ। ਕਹਿੰਦੇ ਅਸ ਆਸ ਅਸਮਾਨਾਂ ਅਸਮਾਨ ਲੱਖ ਲੱਖ ਪਤਾਲਾਂ, ਕਹਿੰਦੇ ਲੱਖਾਂ ਹੀ ਅਸਮਾਨ ਹਨ, ਲੱਖਾਂ ਹੀ ਲੱਖਾਂ ਹੀ ਪਤਾਲਾਂ ਪਤਾਲ ਹਨ, ਤੂੰ ਕਿਹੜੇ ਗੱਲ ਕਰਦਾ ਗਿਣਤੀ ਦੀ? ਕੇਤੇ ਨੂਰ ਮੁਹੰਮਦੀ ਰੋਸ਼ਨ ਬਲੇ ਚਿਰਾਗ। ਕਹਿੰਦੇ ਕਿਹੜੇ ਨੂਰ ਮੁਹੰਮਦੀ ਰੋਸ਼ਨ, ਕਿਹੜੇ ਚਿਰਾਗ ਚੱਲ ਰਹੇ ਨੇ ਦੱਸ? ਜੋ ਲੋੜੰਦੇ ਦੁਨੀਆ ਦਾਵੜੇ, ਵਿੱਚ ਸੜਦੇ ਦੋਜ਼ਖ ਆਗੂ, ਗੁਨਾ ਗੁਣ ਕੁਨਾ ਕੁਰਾਨੜੇ, ਗੁਨਾ ਗੁਨਰ ਸੂਲ। ਕਹਿੰਦੇ ਜੋ ਲੋੜੀਂਦੇ ਦੁਨੀਆ ਵਿੱਚ ਦਰੜੇ ਜਾਂਦੇ, ਸੜਦੇ ਨੇ, ਜਿਹੜੇ ਉਹ ਮਾਲਕ ਦੀ ਗਿਣਤੀ ਨੂੰ ਕਹਿੰਦੇ ਇੰਨੀ ਗਿਣਤੀ ਹੈ, ਕਹਿੰਦੇ ਉਹਨਾਂ ਦਾ ਹਾਲ ਕੀ ਹੁੰਦਾ ਪਤਾ ਹੈ? ਦਰੜੇ ਜਾਂਦੇ ਨੇ, ਸੜੇ ਸਾੜੇ ਜਾਂਦੇ ਹਨ। ਆਗੂ ਗੁਨਾ ਗੁਣ ਗੁਨਾਰੜੇ, ਗੁਨਾ ਗੁਨਰ ਰਸੂਲ, ਗੁਣਾ ਗੁਨੀ ਓਮਤੀ, ਬਹਿ ਬਹਿ ਕਰਨ ਮਲੂਲ। ਕਹਿੰਦੇ ਨੂਰ ਮੁਹੰਮਦ ਕੇਤੜੇ, ਪੀਰ ਮੁਹੰਮਦ ਲੱਖ। ਕਹਿੰਦੇ ਤੇਰੇ ਮੁਹੰਮਦਾਂ ਵਰਗੇ ਲੱਖਾਂ ਹੀ ਹਨ, ਲੱਖਾਂ ਹੀ ਪੀਰ ਮੁਹੰਮਦ ਹਨ, ਤੂੰ ਕਿਹੜੇ ਇੱਕ ਦੀ ਗੱਲ ਕਰਦਾ ਹੈ?
ਲੱਖ ਮੁਹੰਮਦ ਮੁਸਤਫਾ ਵਿੱਚ ਹੋਏ ਅੱਖ ਫਰਕ। ਕਹਿੰਦੇ ਲੱਖਾਂ ਮੁਹੰਮਦ ਮੁਸਤਫਾ, ਕਹਿੰਦੇ ਇਹਨਾਂ ਦੇ ਫਰਕ ਹਨ, ਅੱਖਾਂ ਵਿੱਚ ਫਰਕ ਹੈ। ਇਹਨਾਂ ਨੇ ਜੋ ਕੁਛ ਜਾਣਿਆ, ਜਿੰਨਾ ਕੁ ਇਹਨਾਂ ਨੂੰ ਪਤਾ ਸੀ, ਉਨਾ ਕੁ ਇਹਨੇ ਲਿਖ ਦਿੱਤਾ ਭਾਈ। ਨਵਾਂ ਥਾਵ ਨਾ ਗਿਣ ਸਕਾਂ, ਡਿਠੇ ਰੱਬੀ ਰਸੂਲ। ਕਹਿੰਦੇ ਨਵਾਂ ਖੰਡਾਂ ਵਿੱਚ ਨਾ ਗਿਣ ਨਹੀਂ ਸਕਦਾ। ਕਹਿੰਦੇ ਇੰਨੇ ਕੁ ਡਿੱਠੇ ਨੇ ਰੱਬੀ ਰਸੂਲ ਜਿਹੜੇ ਹਨ, ਜਿਹੜੇ ਰੱਬ ਨਾਲ ਮਿਲੇ ਜੁੜੇ ਹਨ ਨਾ, ਉਹ ਲੱਖਾਂ ਹੀ ਹਨ। ਪੀਰ ਮੁਹੰਮਦ ਲੱਖ। ਮਜ ਮਜਰਬ ਕਈ ਅਸੰਖ ਲੱਖ, ਗਿਣੇ ਨਾ ਜਾਹੀ ਮੂਲ। ਕਹਿੰਦੇ ਅਸੰਖ ਲੱਖ ਗਿਣੇ ਨਹੀਂ ਜਾ ਸਕਦੇ, ਇੰਨੇ ਹਨ। ਤੂੰ ਤੇ ਗਿਣਤੀ ਕਰਕੇ ਦੱਸਦਾ ਨਾ। ਮੱਕੇ ਡਿੱਠੇ ਕਈ ਲੱਖ ਲੱਖ ਮਦੀਨੇ ਨਾਲ। ਕਹਿੰਦੇ ਮੱਕੇ ਵੀ ਲੱਖਾਂ ਹੀ ਮੱਕੇ ਡਿੱਠੇ ਨੇ, ਜਿਹਨਾਂ ਨਾਲ ਮਦੀਨੇ ਵੀ ਹਨ। ਹਾਜੀ ਕਈ ਅਸੰਖ ਲੱਖ ਲੱਖ ਗੁਣਾ ਗੂਨ ਸੰਭਾਲ। ਕਹਿੰਦੇ ਤੇਰੇ ਵਰੇ ਤੇਰੇ ਵਰਗੇ ਕਾਜ਼ੀਆਂ ਦਾ ਵੀ ਕੋਈ ਅੰਤ ਨਹੀਂ। ਤੂੰ ਸੋਚਦਾ ਹੋਏਗਾ ਕਿ ਮੈਂ ਹੀ ਇੱਥੇ ਕਾਜ਼ੀ ਹਾਂ, ਮੇਰਾ ਹੀ ਸਭ ਕੁਝ ਚੱਲਦਾ ਹੈ। ਨਹੀਂ, ਕਹਿੰਦੇ ਤੇਰੇ ਵਰਗੇ ਲੱਖਾਂ ਹੀ ਹਨ ਕਾਜ਼ੀ। ਵੇਦ ਵਿਆਸ ਅਸੰਖ ਲੱਖ ਕਰਦੇ ਵੇਦ ਵਿਚਾਰ, ਇਕਸੈ ਇਕਸੈ ਤਬਕ ਵਿੱਚ ਕਈ ਅਸੰਖ ਅਵਤਾਰ। ਕਹਿੰਦੇ ਵੇਦ ਵਿਆਸਾਂ ਨੇ ਵੀ ਗਿਣਦੇ ਥੱਕ ਗਏ। ਅਸੰਖ ਲੱਖ ਕਰਦੇ ਵੇਦ ਵਿਚਾਰ, ਅਸੰਖਾਂ ਹੀ ਗਿਣਦੇ ਨੇ ਉਹ ਵੀ। ਇਕਸੇ ਇਕਸੇ ਤਬਕ ਵਿੱਚ ਕਈ ਅਸੰਖ ਉਤਾ ਅਵਤਾਰ, ਲੱਖ ਅਸੰਖਾਂ ਤਬਕ ਵਿੱਚ ਕੇਤੜੀਆ ਅਵਤਾਰ। ਪੀਰ ਪੈਗੰਬਰ ਕੇਤੜੇ ਗੌਸ ਕੁਤਬ ਸਲਾਰ। ਫਿਰ ਨਾ ਤਬਕ ਆਸਮਾਨ ਵਿੱਚ ਚਸ਼ਮੀ ਦੇਖ ਪਸਾਰ।
ਉਥੇ ਪੈਗੰਬਰ ਕਈ ਲੱਖ, ਕਈ ਲੱਖ ਅਸੰਖ ਅਵਤਾਰ। ਕਹਿੰਦੇ ਪੈਗੰਬਰਾਂ ਦਾ ਵੀ ਕੋਈ ਅੰਤ ਨਹੀਂ, ਅਵਤਾਰਾਂ ਦਾ ਕੋਈ ਅੰਤ ਨਹੀਂ ਹੈ। ਕਹਿੰਦੇ ਫਿਰਦੇ ਰਹਿੰਦੇ ਰੋਜ਼ ਵੀ ਹੁਕਮ ਅੱਲਾ ਦੇ ਨਾਲ। ਕਹਿੰਦੇ ਉਹ ਸਾਰੇ ਅੱਲਾ ਦੇ ਹੁਕਮ ਨਾਲ ਫਿਰ ਰਹੇ ਹਨ। ਅਸਖ ਅਸੰਖ ਅਵਤਾਰ ਪੈਗੰਬਰਾਂ ਫਿਰਦੇ ਹੇਠ ਪਤਾਲ। ਕਹਿੰਦੇ ਪਤਾਲ ਵਿੱਚ ਵੀ ਅਸੰਖਾਂ ਹੀ ਫਿਰ ਰਹੇ ਨੇ ਪੈਗੰਬਰ। ਫਿਰਦੇ ਰਹਿੰਦੇ ਰੋਜ਼ ਵੀ ਹੁਕਮ ਅੱਲਾ ਦੇ ਨਾਲ, ਅਸੰਖ ਅਵਤਾਰ ਪੈਗੰਬਰਾਂ ਫਿਰਦੇ ਹੇਠ ਪਤਾਲ। ਰੁਕਨਲ ਕਾਜੀ ਕੇਤੜੇ ਮੋਨ ਦੀਨ ਮਰਦਾ ਮਦਾਰ, ਹਜ਼ਰਤ ਪੀਰ ਕੇਤੜੇ ਪੀਰਾਂ ਦੇ ਸਰਦਾਰ। ਸ਼ਾਹ ਸ਼ਹੀਦਾਂ ਕੇਤੜੇ ਸਰਵਰ ਅੰਤ ਨ ਪਾਰ, ਉਮਤ ਕਿਤਾਬਾਂ ਅਬੂਬਕਰ ਸ਼ੇਰ ਅਲੀ ਅਪਾਰ। ਡਿਠੇ ਲੰਖ ਡਿਠੇ ਲੱਖ ਅਸਮਾਨ ਮੈਂ ਚਾਰੇ ਯਾਰ ਅਸੰਖ। ਮਹਾਰਾਜ ਕਹਿੰਦੇ ਮੈਂ ਤਾਂ ਲੱਖਾਂ ਹੀ ਅਸਮਾਨ ਦੇਖੇ, ਤੂੰ ਗਿਣਤੀ ਕਰਕੇ ਦੱਸਦਾ ਰੁਕਨਦੀਨ ਚਾਰ ਤੁਬਕ ਜਹਾਨ ਚਾਰ, ਜ਼ਮੀਂ ਆਸਮਾਨ ਦੀ ਗੱਲ ਕਰਦਾ ਚੌਹਾਂ ਦੀ, ਇੱਥੇ ਤੇ ਅਸਾਂ ਅਸੰਖਾਂ ਹੀ ਗਿਣਿਆ ਹਨ। ਨਾਨਕ ਅੰਤ ਨਾ ਜਾਪਣੀ ਅਲਖ ਅਪਾਰ, ਅਲਖ ਅਲਖ ਅਪਾਰ ਬੇਅੰਤ। ਮਹਾਰਾਜ ਕਹਿੰਦੇ ਜੇ ਅਸੀਂ ਲੱਖ ਅਸੰਖ ਵੀ ਕਹਿ ਰਹੇ ਹਾਂ ਨਾ, ਇਹ ਉਹਦੀ ਗਿਣਤੀ ਨਹੀਂ ਹੈ, ਇਹ ਤਾਂ ਉਤੋਂ ਵੀ ਅਪਾਰ ਅਪਾਰ ਹੈ, ਪਤਾ ਨਹੀਂ ਉਹਦਾ ਕੀ ਉਹਦਾ ਅੰਤ ਨਾ ਕੋਈ ਜਾਣ ਸਕਿਆ ਨਾ ਜਾਣੇਗਾ। ਡਿਠੇ ਲੱਖ ਆਸਮਾਨ ਮੈਂ ਚਾਰੇ ਯਾਰ ਅਸੰਖ, ਨਾਨਕ ਅੰਤ ਨਾ ਜਾਪਣੀ ਅਲਖ ਅਪਾਰ ਬੇਅੰਤ। ਕਹਿੰਦੇ ਉਹ ਤਾਂ ਬੇਅੰਤ ਹੈ, ਉਹਦੇ ਆਸਮਾਨਾਂ ਦਾ ਉਹਦੇ ਪਤਾਲਾਂ ਦਾ ਕੋਈ ਅੰਤ ਨਹੀਂ ਹੈ, ਬੇਅੰਤ ਹਨ। ਕਈ ਅਸੰਖ ਇਮਾਮ ਹੈ ਸ਼ਾਹ ਸਹਾਬ ਅਨੇਕ, ਸਭਨਾ ਕੇ ਸਿਰ ਏਕ ਰੱਬ, ਅਲਖ ਅਪਾਰ ਅਲੇਖ। ਨਾਰਦ ਸਾਰਦ ਕੇਤੜੇ, ਵਿਸਵਾਮਿੱਤਰ ਵਿਸ਼ਿਸ਼ਟ। ਕਈ ਮਛੰਦਰ ਗੋਰਖਾ, ਕਈ ਅਸੰਖ ਦਰੇ ਸ੍ਰਿਸ਼ਟ। ਕਹਿੰਦੇ ਇੱਥੇ ਗੋਰਖਾਂ ਗੋਰਖਾਂ ਦਾ ਵੀ ਕੋਈ ਅੰਤ ਨਹੀਂ ਹੈ, ਵਸ਼ਿਸ਼ਟ ਵਰਗਿਆਂ ਦਾ ਕੋਈ ਅੰਤ ਨਹੀਂ ਹੈ। ਚਰਪਟ ਭਰਥਰ ਕੇਤੜੇ, ਈਸ਼ਰ ਗੋਪੀ ਚੰਦਾ। ਦਿੱਤਾ ਤ੍ਰੈਵ ਅਸੰਖ ਹੈ, ਕੇਤੇ ਰਾਮਾਨੰਦ। ਸਿੱਧਾ ਚੁਰਾਸੀ ਮੰਡਲੀਆਂ ਫਿਰਦੀਆਂ ਲੱਖ ਅਪਾਰ। ਸਿੱਧਾਂ ਦੀਆਂ ਮੰਡਲੀਆਂ ਕਹਿੰਦੇ ਲੱਖਾਂ ਹੀ ਫਿਰਦੀਆਂ। ਇਹ ਸਭੇ ਮਨ ਸੂਖ ਹੈ, ਬਾਝੋਂ ਅਲਖ ਅਪਾਰ। ਕਹਿੰਦੇ ਇਹ ਸਭ ਨੂੰ ਮਿਲ ਨਹੀਂ ਸਕੇ, ਭਟਕਦੇ ਫਿਰ ਰਹੇ ਨੇ। ਵੇਦ ਕਿਤਾਬਾਂ ਕੇਤੜੇ, ਬਹਿ ਬਹਿ ਕਰਨ ਵਿਚਾਰ। ਗੁਨਾ ਗੁਣ ਨਸੀਹਤਾਂ, ਗੁਨਾ ਗੁਣ ਕਤਾਰ। ਗੁਨਾ ਨਾ ਗੁਨਾ ਗੁਣ ਪੈਗੰਬਰਾਂ, ਗੁਨਾ ਗੁਣ ਕੁਰਾਨ। ਕਹਿੰਦੇ ਇੱਥੇ ਕੋਈ ਅੰਤ ਨਹੀਂ ਕਿਸੇ ਚੀਜ਼ ਦਾ ਵੀ। ਗੁਨਾ ਗੁਣ ਰਸਾਲੜੇ, ਗੁਨਾ ਗੁਣ ਕਲਾਮ। ਕਲ ਜੁਗ ਨਾਨਕ ਨਿਰਮਲਾ ਪੰਥ ਚਲਾਇਆ ਏ। ਕਹਿੰਦੇ ਕਲਯੁਗ ਦੇ ਵਿੱਚ ਗੁਰੂ ਨਾਨਕ ਨੇ ਪੰਥ ਚਲਾਇਆ ਆਈ। ਵੇਦਾਂ ਕਤੇਬਾਂ ਬਾਹਰਾ, ਇੱਕੋ ਜਪਿਆ ਖੁਦਾਏ। ਟਿੱਬੇ ਟੋਏ ਦੁਨੀ ਤੋਂ ਕੀਤੇ ਚਾ ਮੈਦਾਨ। ਕੀਤੀ ਹੈ ਮਨ ਸੂਖ ਸਭ, ਸੱਚੀ ਰਥ ਸੱਚੀ ਰਚ ਚੌਗਨ। ਮਹਾਰਾਜ ਨੇ ਸੌ ਦਿੱਤਾ, ਕਹਿੰਦੇ ਰੁਕਮਦੀਨ ਉਹਦਾ ਕੋਈ ਅੰਤ ਨਹੀਂ ਹੈ, ਉਹ ਬੇਅੰਤ ਹੈ। ਅੱਗੇ ਸਵਾਲ ਕਰਦਾ ਹੈ ਰੁਕਮਦੀਨ, ਸਵਾਲ ਕਾਜੀ ਰੁਕਨਦੀਨ ਸੂਰਾ। ਆਖੀ ਰੁਕਮਨ ਰੁਕਨਲ ਨਾਨਕਾ, ਤੁਧ ਵਿੱਚ ਵੱਡਾ ਵੱਡਾ ਕਰਾਮਾਤ। ਕਿਤੇ ਨਾ ਮਨਸੂਖ ਸਭ ਬਾਝੋਂ ਅੱਲ੍ਹ ਪਾਕ। ਜੀਤੀ ਪਰਦੇ ਦੁਨੀ ਦੇ ਡਿਠੇ ਨੀ ਸਭ ਉਠਾਏ। ਕੋਈ ਨਾ ਕਿਸੇ ਜਾਣਸੀ ਬਾਝੋਂ ਪਾਕ ਅਲਾਏ। ਬਿਨਾ ਖਲੀਫੇ ਮੁਰਸ਼ਿਦੇ ਕੋਈ ਨ ਪਵੈ ਕਬੂਲ। ਬਿਆਨ ਆਸਾਨ ਪੈਗੰਬਰੈ ਬਾਝੋਂ ਯਾਰ ਰਸੂਲ। ਉਮਤੀ ਥਾਂ ਤਿਨ ਪਾਵਣੀ ਬਿਨਾ ਰਸੂਲ ਖੁਦਾਈ ਸੀ। ਲਿਖਿਆ ਵਿੱਚ ਕੁਰਾਨ ਦੇ ਜਬਰਾਈਲ ਲਗਾਵੇ। ਜਵਾਬ ਮਹਾਰਾਜ ਦੇ ਰਹੇ ਨੇ ਨਾਨਕ ਸ਼ਾਹ। ਕੀ ਕਹਿੰਦੇ ਨੇ? ਨਾਨਕ ਸ਼ਾਹ ਜਵਾਬ ਵਿੱਚ ਕਹਿੰਦੇ ਨੇ, ਨਾਨਕ ਸ਼ਾਹ ਸੂਰਾ ਆਖੀਨ ਆਖੀ, ਨਾਨਕ ਸੂਰ, ਨਾਨਕ ਸ਼ਾਹ ਹਸੂਰ ਆਖੀ, ਨਾਨਕ ਰੁਕਮ ਦੀਨ। ਗੁਰੂ ਨਾਨਕ ਸਾਹਿਬ ਕਹਿੰਦੇ, ਰੁਕਮਦੀਨ ਨੂੰ ਸੁਣਾ ਰਹੇ ਨੇ, ਕੀ ਕਹਿੰਦੇ ਨੇ? ਇੱਕੋ ਪਾਕ ਖੁਦਾਏ, ਦੂਜੀ ਕੁਦਰਤ ਕੂੜ ਹੈ। ਬਾਕੀ ਕਹਿੰਦੇ ਕੂੜ ਹੈ। ਇੱਕ ਵਾਹਿਗੁਰੂ, ਇੱਕ ਪਰਮਾਤਮਾ ਤੋਂ ਇਲਾਵਾ ਸਭ ਕੂੜ ਹੈ, ਖਤਮ ਹੋਣ ਵਾਲਾ ਹੈ। ਅੱਲ੍ਹ ਆਪ ਗਵਾਏ, ਜਿਚਰ ਕੂੜ ਨਾ ਬੁਝਿਆ ਸਿਰ ਪਰ ਮੁਰਸ਼ਦ ਥਾਪ। ਮਰਮ ਨ ਹੋਏ ਕਲਾਮ ਦਾ, ਖੁਦੀ ਉਠਾਵੋ ਤਾਪ। ਕਰੋ ਪਨਾਏ ਖੁਦਾਏ ਦੀ, ਉਮਤ ਦੀ ਛੱਡ ਆਸ। ਆਪੋ ਆਪਣੀ ਨੇਕੀ ਹੋ ਕਿਸਾਸ।
ਅਮਲੀ ਆਪੋ ਆਪਣੇ ਸਿਰ ਸਿਰ ਹੋਏ ਹਿਸਾਬ। ਜਿੰਨਾ ਕੁ ਜਨ ਅਮਲ ਕੀਤਾ, ਉਹਨੂੰ ਜਾਣਿਆ, ਕਹਿੰਦੇ ਉੱਥੇ ਹਿਸਾਬ ਕਿਤਾਬ ਸਾਰਾ ਹੋਣਾ ਹੈ। ਆਪੇ ਨਬੀ ਰਸੂਲ ਹੈ, ਆਪੇ ਹੈ ਇਸਹਾਬ। ਸਭ ਵਡਿਆਈਆਂ ਰੱਬ ਹੱਥ ਦੇ ਕਰ ਫਿਰ ਖਸ ਲੇ। ਕਹਿੰਦਾ ਸਾਰੀਆਂ ਵਡਿਆਈਆਂ ਦੇ ਕੇ ਫਿਰ ਉਹ ਸਾਰੀਆਂ ਖੋਹ ਵੀ ਲੈਂਦਾ ਹੈ। ਦੁਨੀਆ ਕਾਰਨ ਉਮਤੀ ਬਹਿ ਬਹਿ ਮੇਲ ਕਰੇ, ਦੁਨੀਆ ਦਰੋਗੀ ਵਾਹ ਮੈਂ ਖਾਤਰ ਤੇ ਕਰ ਦੂਰ। ਮੱਥਾ ਰੱਖ ਜ਼ਮੀਨ ਪਰ ਖਾਤਰ ਰੱਖ ਹਜੂਰ। ਏਕਾ ਏਕੀ ਹੋਏ ਰਹੋ ਦੂਜੀ ਸ਼ਗਨ ਸੰਗ ਨਿਵਾਰ। ਦੂਜਾ ਸੰਗ ਕੁਸੰਗ ਹੈ ਫਾਨੀ ਇਹ ਸੰਸਾਰ। ਦੁਨੀਆ ਲੱਗੇ ਕਾਰਣੇ, ਦੁਨੀਆ ਲੇਵੈ ਕਾਰਣੇ ਹਾਰ। ਆਪਣਾ ਦੀਨ ਛੋੜ ਤਕਬਰ ਖੁਦੀ ਕੋ, ਪਕੜੋ ਪਾਕ ਜ਼ਮੀਨ। ਪੰਦ ਨਸੀਹਤ ਹਾਜੀਆਂ ਨਾਨਕ ਕਹੇ ਫਕੀਰ। ਜੋ ਰਾਹ ਸ਼ੈਤਾਨੀ ਗੁੰਮ ਥੀਏ, ਤਿਨਾ ਗਲੀ ਜੰਜੀਰ। ਜਾਹੇ ਪਵਾਈ ਆਹੀਐ, ਜਾਹੇ ਪਵਾਹੀ ਆਹੈ, ਦੋਜਕ ਲਹੇ ਸਜਾਏ। ਲਿਖਿਆ ਵਿੱਚ ਕਿਤਾਬ ਦੇ, ਲਿਖਿਆ ਪਾਕ ਖੁਦਾਏ। ਨੌਮ ਸੈ ਨਦੀ ਨਰੁੜੈ, ਮਿਲਣ ਸਮੁੰਦਰ ਜਾਏ। ਕਹਿੰਦੇ ਜਿੰਨੀਆਂ ਨਦੀਆਂ ਨਾਲੇ ਹਨ, ਇਹ ਸਮੁੰਦਰ 'ਚ ਜਾ ਮਿਲਦੇ ਨੇ। ਇਸੇ ਤਰੀਕੇ ਜਿੰਨੇ ਭਗਤ ਜਨ ਹਨ, ਬਾਣੀ ਪੜ੍ਹਨ ਵਾਲੇ ਹਨ, ਜਿੰਨਾ ਕੁ ਉਹਨਾਂ ਨੂੰ ਗਿਆਨ ਹੈ, ਉਸ ਹਿਸਾਬ ਨਾਲ ਉਹ ਸਮੁੰਦਰ ਦੇ ਵਿੱਚ ਮਿਲ ਸਕਦੇ ਨੇ। ਨੌ ਸੈ ਨਦੀ ਨੇੜੀ ਵੈ, ਮਿਲਣ ਸਮੁੰਦਰ ਜਾਏ। ਸੱਤ ਸਮੁੰਦਰ ਐਵੀਐ, ਨਦੀਆਂ ਅੰਤ ਨਾ ਪਾਸ। ਪਾਉਂਦੇ ਵਿੱਚ ਗੜਾੜ ਦੇ, ਬੂੰਦ ਤਿਵੇ ਤੇ ਜਾਏ। ਕਹਿੰਦੇ ਇਹ ਨਦੀਆਂ ਸਮੁੰਦਰ 'ਚ ਇੱਦਾਂ ਸਮਾ ਜਾਂਦੀਆਂ ਜਿੱਦਾਂ ਇੱਕ ਬੂੰਦ ਪਾਣੀ ਦੀ ਹੋਵੇ, ਪਤਾ ਨਹੀਂ ਲੱਗਦਾ ਕਿੰਨੀਆਂ ਕੁ ਨਦੀਆਂ ਨਾਲੇ ਉਹਦੇ 'ਚ ਸਮਾ ਰਹੇ ਹਨ।
ਬੱਲਣ ਤਲੇ ਤਿਨਾਂ ਦੀਆਂ ਹੱਡੀਆਂ ਜੋ ਬੇਅਦਲੀ। ਪਾਤਸ਼ਾਹ ਕਾਜੀ ਮੁਫਤੀ ਕਾਰਕੁਨ ਫੌਜਦਾਰ ਕੋਟਵਾਰ, ਉਮਰੇ ਤੇ ਦੀਵਾਨ ਵਜ਼ੀਰ, ਅਮੀਰ ਨਾਲ ਬਖਸ਼ੀਏ ਬੁਤਾਤੀਏ ਨਾਲੇ ਫਤਿਹਦਾਰ। ਦਾਰੋਗੇ ਮੁਸਤਫੀਆਂ ਕਰਦੇ ਕੂੜ ਵਪਾਰ, ਜੋੜਨ ਬਹੁਤ ਜਮਾਇਤੀ ਹੋਏ ਜਨਾਇਤਦਾਨ। ਖਾਨ ਗਰੀਬਾਂ ਲੁੱਟ ਦੇ ਲੁੱਟ ਕੇ ਕਰਦੇ ਜ਼ੋਰ ਵਪਾਰ। ਵਾਟਾਂ ਪਾੜੇ ਚੌਧਰੀ ਮੋਹਰ ਮੁਕੰਦ ਕੂੜ, ਚੌਕੀਦਾਰ ਪਿਆਦਿਆਂ ਜਲ ਬਲ ਹੋਏ ਧੂੜ। ਕੁੱਟਣੀਆਂ ਹਰਾਮੀਆਂ ਜੋ ਘਰੀ ਬੇਗਾਨੀ ਜਾਣ, ਵੇਸਵਾ ਅਤੇ ਗਸਤੀਆਂ ਐਨਸ ਕਰੇ ਰਵਾਨ। ਚੋਰਾਂ ਯਾਰਾਂ ਚੁਗਲਾਂ ਖਾਵਣ ਲਾਏ ਤਬਾਹ, ਲੂਣ ਹਰਾਮੀ ਵਿਸ਼ਵਾਸ ਘਾਤ ਦਰਗਹਿ ਹੋਏ ਖੁਆਰ। ਕਹਿੰਦੇ ਇਹ ਸਾਰੇ ਵੈਸ਼ਵਾਵਾਂ, ਚੋਰੀਆਂ ਕਰਨ ਵਾਲੇ, ਡਾਕੇ ਮਾਰਨ ਵਾਲੇ, ਜ਼ੋਰ ਜ਼ਬਰ ਕਰਨ ਵਾਲੇ, ਇਹ ਲੂਣ ਹਰਾਮੀ ਵਿਸ਼ਵਾਸਘਾਤ ਕਰਦੇ ਹਨ। ਇਹਨਾਂ ਨੂੰ ਦਰਗਹਿ ਵਿੱਚ ਰਗੜਿਆ ਜਾਂਦਾ ਹੈ। ਦਰਗਹਿ ਹੋਏ ਖੁਆਰ। ਚੜਨ ਪਰਾਈ ਵੇਲੜੀ ਕੀਤੀ ਸੇਜ ਵਿਛਾਏ, ਸਰ ਪਰ ਦੋਜ਼ਖ ਪਾਵਸਣ ਲੈਸਣ ਬਹੁਤ ਸਜਾਏ। ਰਾਹਦਾਰ ਜਗਾਤੀਆ ਲੇਖਾ ਲਿਖਣ ਆਏ, ਦੋਇ ਦੋਇ ਜੋਰਾਂ ਵਾਲੀਆਂ ਪਰ ਘਰ ਹੰਢਣ ਆਏ। ਸਰ ਪਰ ਉਹਨਾਂ ਵੰਜਣਾ ਟੋਲਾਂ ਇੰਜਣ ਆਹੇ, ਚੁੰਮੇ ਦੇ ਦੋਇ ਛਾਪਰੇ ਪੱਥਰ ਦੀ ਕਰ ਸੇਕ। ਚੰਗਾ ਘਰ ਬਹਾਲੀਐ ਮੋਹ ਪਰਾਏ ਢੇਰਾ, ਨਾਨਕ ਹਰਾਮ ਹਰਾਮ ਖੋਰ ਤਿਨਾ ਨ ਹੱਡ ਜਲਾਏ।
ਖਾਵਣ ਕਾਉ ਨ ਮਾਸ ਓਹੇ, ਕਹਿੰਦੇ ਖਾਵਣ ਕਾਉ ਨ ਮਾਸ ਤੈ ਖਾਸ ਮਾਲ ਬੇਗਾਨਾ। ਖਾਏ ਜਲਤੇ ਦੋਜਕ ਹਾਵੀਏ ਜੋ ਦੇਣ ਗਵਾਹੀ, ਕੂੜ ਘੁੱਟ ਲੰਘਾਇਨ ਦੁਖ ਤਰਾ ਜਲ ਦੇ ਜਿਠੇ ਪੂਰੇ। ਸੁਣੋ ਕਾਜੀ ਰੁਕਨਦੀਨ ਪੰਥ ਨਸੀਹਤ ਲੋਏ, ਛੱਡੋ ਰਾਹ ਸ਼ੈਤਾਨ ਦਾ ਸੱਚ ਹਕੀਕਤ ਇਹ। ਬਾਝ ਅੱਲੇ ਦੀ ਬੰਦਗੀ ਛਾਡੋ ਅਮਲ ਵਿਕਾਰ, ਦਰਗਹਿ ਗਿਆ ਜਾਣੀਐ ਨਾਨਕ ਦੇ ਇਹ ਅਸਾਰ। ਕਰੋ ਮੁਸ਼ਤਕ ਜੋਹਦ ਦੀ ਸੀਸ ਉਠਾਵੇ ਭਾਰ, ਨਖ ਸਿਖ ਪਵੇ ਪਸੀਨੜਾ ਸੋਈ ਕਰੋ ਅਪਾਰ। ਦਸਵਾਂ ਹਿੱਸਾ ਵੰਡ ਰਾਹ ਖੁਦਾਈ ਦੇ, ਰਾਹ ਖੁਦਾਈ ਦੇ। ਤਾਂ ਕਹਿੰਦੇ ਦਸਵੰਧ ਕੱਢ ਕੇ ਉਸ ਖੁਦਾ ਦੀ ਰਾਹ ਤੇ ਲਾਵੋ। ਪਾਵੋ ਰਾਜ ਬਹਿਸ਼ਤ ਦਾ ਰਾਹ ਹਕੀਕਤ ਇਹ, ਪਾਣੀ ਪੱਖਾ ਪੀਸਣਾ ਧੋਵੋ ਕਦਮ ਪੁਖਾਰ। ਕਰੋ ਵਿਛਾਈ ਸਭ ਦਬਦੀ ਲੱਜਤ ਸਭਾ ਵਿਸਾਰ। ਲੱਭੇ ਲੱਜਤ ਰੋਗ ਹੈਨ ਦੇਹੀ ਨੂੰ ਬੜੇਨ, ਈਖ ਜਿਵੇਂ ਰਸ ਨਿਕਲੇ ਬਹੁਤ ਸਜਾਈ ਦੇਣ। ਜਿੱਦਾਂ ਗੰਨੇ ਨੂੰ ਕਹਿੰਦੇ ਕੋਹਲੂ ਚ ਪੀੜੇ ਜਾਂਦਾ ਨਾ, ਈਖ ਕਹਿੰਦੇ ਗੰਨੇ ਨੂੰ, ਕਹਿੰਦੇ ਇਦਾਂ ਸਜਾਈ ਮਿਲਣੀ ਆ ਜਿੱਦਾਂ ਕੋਹਲੂ ਚ ਪੀੜਿਆ ਜਾਂਦਾ। ਜੀਵਾਂ ਦੀ ਖੁਦਾਏ ਰੋਟੜੀ ਲੂਣ ਨਾ ਨਾਲ ਰਲਾਏ, ਠੰਡਾ ਪਾਣੀ ਪੀ ਕੇ ਸੱਚਾ ਰੱਬ ਤੇ ਆਏ। ਛੋਡੋ ਸਭੇ ਨਿਆਮਤੀ ਕਿਆਮਤ ਹੋਨੂੰ ਕਰ ਖਯਾਦ, ਜਿਸਾ ਉਡਸੀ ਰੋਏ ਜਿਉ ਭਲਿਆ ਮਿੱਠਾ ਸਵਾਦ। ਖਾਦਾ ਪੀਤਾ ਨਿਕਲੇ ਜਿਉ ਤਿਲ ਘਾਣੀ ਤੇਲ। ਕਹਿੰਦੇ ਜਿੰਨੇ ਕੁ ਸਵਾਦ ਇੱਥੇ ਲਾ ਲਾ ਕੇ ਖਾਨਾ ਨਾ ਲੋਕਾਂ ਨੂੰ ਲੁੱਟ ਲੁੱਟ ਕੇ, ਕਹਿੰਦੇ ਇਹ ਜਿੱਦਾਂ ਤਿਲਾਂ ਚੋਂ ਤੇਲ ਕੱਢੀਦਾ ਨਾ, ਇੱਦਾਂ ਤੇਰੇ ਤੇਰਾ ਤੇਲ ਕੱਢਣਾ ਉੱਥੇ। ਰਸ ਕਸ ਖਾਧੇ ਬਹੁਕਣੇ, ਬੜੇ ਤੂੰ ਰਸ ਸਵਾਦ ਖਾਧੇ ਹਨ। ਸੰਗ ਕੁਸੰਗੇ ਬੈਲ ਊੜਨੇ ਬਾਹੇ ਕੋਈ ਨਾ, ਜੀਵ ਦਿਆ ਮਰ ਮਾਰ।
ਦੁਨੀਆ ਰੋਟੀ ਰਸੜੀ, ਮਨੋ ਚਿਤ ਚਿਤ ਹੋ ਵਿਸਾਰ। ਸੋਖਾਂ ਨਾ ਢੁੰਡੇਂਦੀਆਂ ਦੁਖੜੇ ਹੱਡ ਪਏ। ਦੁ ਦੁਖੇ ਸੁਖ ਦੁਖੇ ਦੁਖੇ ਵਾਹਬ ਦਾ, ਸੁਖੜੇ ਨਸ ਗਏ। ਸਵਾਲ ਕਾਜੀ। ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਇਹ ਚੋਪੜੀਆਂ ਖਾਧੀਆਂ, ਹਰਾਮਖੋਰਾਂ ਨੇ ਚੋਰੀਆਂ ਡਾਕੇ ਮਾਰ ਮਾਰ ਕੇ ਰੁਕਨਦੀਨ ਖਾਧਾ ਨਾ, ਉਹਨਾਂ ਨੂੰ ਫਿਰ ਜਿੱਦਾਂ ਤਿਲਾਂ ਦਾ ਤੇਲ ਕੱਢਿਆ ਜਾਂਦਾ ਹੈ, ਇਸ ਤਰੀਕੇ ਉਹਨਾਂ ਨੂੰ ਉੱਥੇ ਕੋਹਲੂ ਨਾਲ ਪੀੜਿਆ ਜਾਣਾ ਹੈ। ਸੋ ਆਓ ਇੱਥੇ ਹੀ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।